ਜੇ ਧੀਰੇਂਦਰ ਸ਼ਾਸਤਰੀ ਨੂੰ ਹਿੰਦੂ ਰਾਸ਼ਟਰ ਮੰਗਣ ਦਾ ਅਧਿਕਾਰ ਹੈ, ਹਿੰਦੂ ਰਾਸ਼ਟਰ ਦੀ ਗੱਲ ਕਰਨ ਦਾ ਅਧਿਕਾਰ ਹੈ, ਤੇ ਫਿਰ ਕਿਸੇ ਨੂੰ ਵੀ ਭਾਰਤ ਦੇਸ਼ ਦੇ ਅੰਦਰ ਆਪਣਾ ਰਾਸ਼ਟਰ ਦੀ ਗੱਲ ਕਰਨ ਦਾ ਅਧਿਕਾਰ ਹੈ, ਖਾਲਿਸਤਾਨ ਮੰਗਣ ਵਾਲਿਆਂ ਨੂੰ ਖਾਲਿਸਤਾਨ ਮੰਗਣ ਦਾ ਅਧਿਕਾਰ ਹੈ। ਉਹਨੂੰ ਪੰਜਾਬ ਦੇ ਵਿੱਚ ਹੀ ਜਿਹੜਾ ਭੇਜਿਆ ਗਿਆ ਨਾ, ਇੱਕ ਮਕਸਦ ਦੇ ਨਾਲ ਭੇਜਿਆ ਗਿਆ, ਇੱਕ ਟੀਚਾ ਮਿੱਥ ਕੇ ਭੇਜਿਆ ਗਿਆ। ਉਹ ਨਹੀਂ ਆਇਆ, ਉਹਨੂੰ ਭੇਜਿਆ ਗਿਆ। ਨਿੱਕੂ ਆਪ ਕਿੰਨਾ ਕੁ ਸਿੱਖ ਹੈ? ਸਭ ਤੋਂ ਵੱਡੀ ਗੱਲ, ਜਿਸ ਵੇਲੇ ਉਹ ਜਾ ਕੇ ਇਹਦੇ ਪੈਰਾਂ 'ਚ ਬਹਿ ਗਿਆ ਤੇ ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਉਹਨੂੰ ਨਹੀਂ ਰਿਹਾ ਨਾ।
ਵੱਡੇ ਇਕੱਠ ਵਿਖਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਲੱਗਦਾ ਸਿੱਖਾਂ ਦੀ ਪੋਲਰਾਈਜੇਸ਼ਨ ਵੀ ਕਰਨ 'ਚ ਕਾਮਯਾਬ ਹੋ ਜਾਏਗਾ Baba Bageshwar ਵਾਲਾ।
ਕੋਈ ਸਿੱਖ ਕੌਮ ਨੂੰ ਛੱਡ ਕੇ ਤਾਂ ਹੀ ਜਾ ਸਕਦਾ ਜੇ ਅਸੀਂ ਉਹਨੂੰ ਜਾਂ ਤਾਂ ਸਿੱਖੀ ਸਮਝਾਈ ਨਹੀਂ ਤੇ ਜਾਂ ਐਸੀ ਜਗ੍ਹਾ ਦੇ ਉੱਤੇ ਬਿਠਾਤਾ ਜਿੱਥੇ ਉਹਦਾ ਮੁੜਨ ਦਾ ਰਾਹ ਕੋਈ ਨਹੀਂ। ਅਸਲ ਗੱਲ ਤੇ ਇਹ ਹੈ ਕਿ ਸ਼੍ਰੋਮਣੀ ਕਮੇਟੀ ਆਪਣੇ ਫਰਜ਼ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਹੈ। ਉਹਨਾਂ ਸਿੱਖੀ ਸਿਧਾਂਤ ਦੱਸੇ ਹੀ ਨਹੀਂ, ਸਿੱਖਾਂ ਨੂੰ ਨਹੀਂ ਦੱਸੇ, ਦੂਜਿਆਂ ਨੂੰ ਤਾਂ ਕੀ ਦੱਸਣਾ, ਅਸੀਂ ਦੂਜਿਆਂ ਨੂੰ ਕੀ ਦੱਸਣਾ। ਇਹ ਇੱਕ ਪਖੰਡ ਹੈ ਵੀ ਜਿਹੜਾ ਆਵੇ ਉਹਦੇ ਪੱਗ ਬੰਨ੍ਹਾ ਦਿਓ। ਮੈਂ ਤਾਂ ਇਸ ਗੱਲ ਦਾ ਬੜਾ ਵਿਰੋਧੀ ਹਾਂ।
ਪੰਜਾਬ ਹੋਵੇ ਜਾਂ ਭਾਰਤ ਹੋਵੇ, ਇਸ ਦੇ ਵਿੱਚ ਆਮ ਲੋਕਾਂ ਨੂੰ ਆਪਣੇ ਚੰਗਲ 'ਚ ਫਸਾਉਣ ਦੇ ਲਈ, ਆਪਣੀਆਂ ਗੱਲਾਂ 'ਚ ਉਲਝਾਉਣ ਦੇ ਲਈ ਕੁਝ ਕੁ ਮਾਧਿਅਮ ਅਜਿਹੇ ਨੇ ਜਿਹੜੇ ਬਹੁਤ ਸੌਖੇ ਢੰਗ ਨਾਲ ਅਪਣਾ ਲਏ ਜਾਂਦੇ ਨੇ। ਕੁਝ ਕੁ ਬੰਦਿਆਂ ਨੂੰ ਜੇਕਰ ਜਾਦੂ ਦੀਆਂ ਟੈਕਨੀਕਸ ਆਉਂਦੀਆਂ ਸੀ, ਪਹਿਲਾਂ ਉਹਨੂੰ ਜਾਦੂਗਰ ਕਿਹਾ ਜਾਂਦਾ ਸੀ, ਪਰ ਅੱਜ ਕੱਲ੍ਹ ਉਹ ਬਾਬੇ ਬਣੇ ਹੋਏ ਨੇ। ਇਸੇ ਤਰ੍ਹਾਂ ਦੇ ਇੱਕ ਬਾਬੇ ਦੀ ਪੰਜਾਬ 'ਚ ਐਂਟਰੀ ਹੁੰਦੀ ਹੈ ਜਿਹਨੂੰ Baba Bageshwar ਧਾਮ ਵਾਲਾ ਬਾਬਾ ਕਿਹਾ ਜਾਂਦਾ ਹੈ। ਪੰਜਾਬ ਦੀ ਐਂਟਰੀ ਸ਼੍ਰੀ ਦਰਬਾਰ ਸਾਹਿਬ ਤੋਂ ਹੁੰਦੀ ਹੈ ਤੇ ਦਰਬਾਰ ਸਾਹਿਬ ਦੇ ਵਿੱਚ ਕੁਝ ਅਜਿਹੇ ਬਿਆਨ ਨੇ ਜਿਨ੍ਹਾਂ ਦੇ ਉੱਤੇ ਸਿੱਖ ਚਿੰਤਕਾਂ ਦਾ ਕਿਤੇ ਨਾ ਕਿਤੇ ਚਿੰਤਨ ਵੀ ਹੁੰਦਾ ਹੈ ਤੇ ਉਹ ਚਿੰਤਾ ਵੀ ਕਰਦੇ ਨੇ ਕਿ ਅਜਿਹੇ ਬਾਬਿਆਂ ਦੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਬਿਆਨ ਹੁੰਦੇ ਨੇ, ਉਹ ਕਿਤੇ ਨਾ ਕਿਤੇ ਵੱਖਰੀ ਪੋਲਰਾਈਜੇਸ਼ਨ ਦੇ ਵੱਲ ਨੂੰ ਮੁਲਕ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਹੁੰਦੀ ਹੈ। ਸਾਡੇ ਨਾਲ ਰਾਜਿੰਦਰ ਸਿੰਘ ਜੀ ਖਾਲਸਾ ਪੰਚਾਇਤ ਮੌਜੂਦ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰਾਜਿੰਦਰ, ਕਿੱਦਾਂ ਵੇਖਦੇ ਹੋ ਬਾਬੇ ਦੀ ਇੱਕ ਦੀ ਨਵੀਂ ਐਂਟਰੀ ਹੋਈ ਹੈ? ਕਹਿੰਦੇ ਡੇਰੇ ਤਾਂ ਪਹਿਲਾਂ ਹੀ ਪੰਜਾਬ 'ਚ ਬਹੁਤ ਸੀ, ਇਹ ਨਵਾਂ ਬਾਬਾ, ਨੈਸ਼ਨਲ ਬਾਬਾ ਜਿਹੜਾ ਪੰਜਾਬ ਦੇ ਵਿੱਚ ਐਂਟਰੀ ਕਰਦਾ, ਪਹਿਲਾ ਇਹਦਾ ਵੱਡਾ ਸ਼ੋਅ, ਵੱਡੇ ਪ੍ਰੋਗਰਾਮ ਜਿਹੜੇ 3 ਦਿਨ ਦੇ ਰੱਖੇ ਗਏ ਪੰਜਾਬ ਦੇ।
ਦੇਖੋ, ਗੱਲ ਇਹ ਹੈ, ਜਿੱਥੋਂ ਤੱਕ ਸਵਾਲ ਹੈ ਡੇਰਾਵਾਦ ਦਾ, ਉਹ ਤੇ ਸਿੱਖ ਕੌਮ ਨੂੰ ਪਹਿਲੇ ਘੁਣ ਵਾਂਗੂ ਲੱਗਾ ਹੋਇਆ, ਸਿੱਖੀ ਸਿਧਾਂਤਾਂ ਨੂੰ ਵੀ ਖਾ ਰਿਹਾ, ਸਿੱਖ ਕੌਮ ਨੂੰ ਬਰਬਾਦ ਕਰ ਰਿਹਾ।
ਔਰ ਇਹ ਰੋਗ ਜਿਹੜਾ ਹੈ ਉਹ ਸਿਰਫ ਪੰਜਾਬ ਨੂੰ ਨਹੀਂ ਲੱਗਾ ਹੋਇਆ, ਸਿੱਖ ਕੌਮ ਨੂੰ ਨਹੀਂ ਲੱਗਾ ਹੋਇਆ, ਸਾਰੇ ਭਾਰਤ ਦੇਸ਼ ਨੂੰ ਲੱਗਾ ਹੋਇਆ। ਫਰਕ ਇਹ ਹੈ ਕਿ ਸਾਡੇ ਕੌਮੀ ਤੌਰ ਦੇ ਉੱਤੇ, ਸਿਧਾਂਤਕ ਤੌਰ 'ਤੇ ਸਾਡੇ ਡੇਰਾਵਾਦ ਦਾ ਕੋਈ ਜਗ੍ਹਾ ਨਹੀਂ। ਸਾਡੇ ਸਤਿਗੁਰੂ ਨੇ ਜਿਹੜਾ ਸਾਨੂੰ ਸਿੱਧਾ ਅਕਾਲ ਪੁਰਖ ਨਾਲ ਜੋੜਿਆ, ਕੋਈ ਵਿਚੋਲਾ ਨਹੀਂ ਹੈ। ਉਹਨਾਂ ਦੇ ਹੈ, ਉਹਨਾਂ ਦੇ ਸੰਤਵਾਦ ਦਾ ਜਿਹੜਾ ਸਿਸਟਮ ਜਿਹੜਾ ਉਹ ਹੈ, ਉਹ ਆਪਣੇ ਤੱਕ ਸੀਮਤ ਰੱਖਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਜਿੱਥੋਂ ਤੱਕ ਉਹਦੇ ਦਰਬਾਰ ਸਾਹਿਬ ਮੱਥਾ ਟੇਕਣ ਆਉਣ ਦਾ ਸਵਾਲ ਹੈ, ਸਾਡਾ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਚਾਰਾਂ ਦਿਸ਼ਾਵਾਂ ਵੱਲ ਨੇ। ਅਸੀਂ ਕਿਸੇ ਨੂੰ ਵੀ ਮਨ੍ਹਾ ਨਹੀਂ ਕਰਦੇ, ਸਭ ਨੂੰ ਜੀ ਆਇਆਂ। ਸਿਰਫ ਇੱਕੋ ਸ਼ਰਤ ਹੈ ਕਿ ਜੋ ਸਿਧਾਂਤਕ ਤੌਰ 'ਤੇ ਕੋਈ ਗਲਤ ਗੱਲ ਨਾ ਹੋਵੇ। ਮੈਂ ਦੋ ਚੀਜ਼ਾਂ ਦੇ ਵਿੱਚ ਸਮਝਣਾ, ਇੱਕ ਤੇ ਉਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ VIP treatment ਨਹੀਂ ਦਿੱਤਾ ਜਾਣਾ ਚਾਹੀਦਾ ਸੀ। ਦਰਬਾਰ ਸਾਹਿਬ 'ਚ ਆਉਣ ਵਾਸਤੇ ਕੋਈ ਵੀ VIP ਨਹੀਂ। ਮੈਂ ਉਹਦੀ ਗੱਲ ਹੀ ਨਹੀਂ ਕਰਦਾ ਸਿਰਫ ਇਹਦੀ ਧੀਰੇਂਦਰ ਸ਼ਾਸਤਰੀ ਦੀ, ਮੈਂ ਕਹਾਂਗਾ ਕੋਈ ਵੀ VIP ਨਹੀਂ ਦਰਬਾਰ ਸਾਹਿਬ ਆਉਣ ਵਾਸਤੇ, ਕੋਈ ਵੀ ਜਿਹੜਾ ਹੈ ਉਹ ਆ ਸਕਦਾ ਔਰ ਆਮ ਮਨੁੱਖ ਬਣ ਕੇ ਆਵੇ। ਇੱਕ ਜਿਸ ਵੇਲੇ ਉਹ ਆ ਕੇ ਗੱਲਾਂ ਤਾਂ ਕਰ ਰਿਹਾ ਸਨਾਤਨ ਧਰਮ ਦੀਆਂ, ਇਹਦਾ ਮਤਲਬ ਉਹ ਸਿਰਫ ਇੱਕ ਵਿਜ਼ਟਰ ਦੇ ਤੌਰ 'ਤੇ ਆਇਆ, ਉਹਦਾ ਕੋਈ ਵਿਸ਼ਵਾਸ ਤਾਂ ਹੈ ਨਹੀਂ, ਸਿੱਖ ਵਿਚਾਰਧਾਰਾ 'ਚ ਕੋਈ ਵਿਸ਼ਵਾਸ ਨਹੀਂ। ਇਹਦਾ ਮਤਲਬ ਇੱਕ ਵਿਖਾਵਾ ਹੀ ਹੈ ਨਾ। ਜਿਸ ਲਈ ਤੁਹਾਡਾ ਸਿੱਖ ਸਿਧਾਂਤਾਂ ਦੇ ਨਾਲ ਕੋਈ ਸੰਬੰਧ ਹੀ ਨਹੀਂ, ਤੁਸੀਂ ਕੁਝ ਗੁੰਮਰਾਹ ਕਰਨ ਲਈ ਆਏ ਹੋ ਸਕਦੇ ਹੋ। ਔਰ ਮੈਂ ਇਹਨੂੰ ਇਸੇ ਰੂਪ 'ਚ ਦੇਖਣਾ ਕਿ ਉਹਨੂੰ ਪੰਜਾਬ ਦੇ ਵਿੱਚ ਹੀ ਜਿਹੜਾ ਭੇਜਿਆ ਗਿਆ ਨਾ, ਇੱਕ ਮਕਸਦ ਦੇ ਨਾਲ ਭੇਜਿਆ ਗਿਆ, ਇੱਕ ਟੀਚਾ ਮਿੱਥ ਕੇ ਭੇਜਿਆ ਗਿਆ। ਉਹ ਨਹੀਂ ਆਇਆ, ਉਹਨੂੰ ਭੇਜਿਆ ਗਿਆ, ਉਹਨੂੰ ਵਰਤਿਆ ਜਾ ਰਿਹਾ, ਸਾਰੇ ਭਾਰਤ ਦੇਸ਼ 'ਚ ਵਰਤਿਆ ਜਾ ਰਿਹਾ। ਉਸੇ ਲੜੀ ਦੇ ਵਿੱਚ ਜਿਵੇਂ ਬਾਕੀ ਦੇਸ਼ 'ਚ ਵਰਤਿਆ ਜਾ ਰਿਹਾ, ਇੱਥੇ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਮਹਿਸੂਸ ਕੀਤਾ ਕਿ ਇਹਦੇ ਰਾਹੀਂ ਅਸੀਂ ਸ਼ਾਇਦ ਕੁਝ ਅਚੀਵ ਕਰ ਸਕਦੇ ਹਾਂ, ਤਾਂ ਉਹਨੂੰ ਭੇਜਿਆ ਗਿਆ, ਉਸ ਲੜੀ 'ਚ ਆਇਆ। ਮੈਂ ਗੱਲ ਦਰਬਾਰ ਸਾਹਿਬ ਤੱਕ ਨਹੀਂ ਸੀਮਤ ਰੱਖਣਾ ਚਾਹੁੰਦਾ। ਸਮੂਹਿਕ ਤੌਰ 'ਤੇ ਜੋ ਆ ਕੇ ਜਿਸ ਤਰ੍ਹਾਂ ਦੀ ਉਹ ਬਿਆਨਬਾਜ਼ੀ ਕਰ ਰਿਹਾ, ਉਹ ਵੀ ਕੋਈ ਚੰਗੀ ਨਹੀਂ। ਜਿਹੜਾ ਉਹਨੇ ਈਸਾਈ ਮਤ ਬਾਰੇ ਜੋ ਕੁਝ ਕਿਹਾ, ਸਾਡਾ ਵੀ ਕੰਸਰਨ ਹੈ। ਸਾਡੀ ਕੌਮ ਦੇ ਵਿੱਚ ਉਹ ਜਗ੍ਹਾ ਬਣਾਈ ਜਾ ਰਹੇ ਨੇ, ਸਾਡੀ ਕੌਮ 'ਚੋਂ ਬੰਦੇ ਆਪਣੇ ਵੱਲ ਖਿੱਚੀ ਜਾ ਰਹੇ ਨੇ। ਲੇਕਿਨ ਉੱਥੇ ਮੈਂ ਜਿੰਨਾ ਦੋਸ਼ੀ ਉਹਨਾਂ ਨੂੰ ਸਮਝਣਾ, ਉਸ ਤੋਂ ਵੱਧ ਦੋਸ਼ੀ ਆਪਣੀ ਕੌਮ ਨੂੰ ਸਮਝਣਾ। ਅਸੀਂ ਸਪੇਸ ਦਿੱਤੀ ਹੈ ਨਾ, ਸਿੱਖ ਕੌਮ ਦੇ ਸਿਧਾਂਤ ਤੇ ਐਡੇ ਉੱਚੇ ਸੁੱਚੇ ਨੇ ਵੀ ਕੋਈ ਸਿੱਖ ਕੌਮ ਨੂੰ ਛੱਡ ਕੇ ਤਾਂ ਹੀ ਜਾ ਸਕਦਾ ਜੇ ਅਸੀਂ ਉਹਨੂੰ ਜਾਂ ਤਾਂ ਸਿੱਖੀ ਸਮਝਾਈ ਨਹੀਂ ਤੇ ਜਾਂ ਐਸੀ ਜਗ੍ਹਾ ਦੇ ਉੱਤੇ ਬਿਠਾਤਾ ਜਿੱਥੇ ਉਹਦਾ ਮੁੜਨ ਦਾ ਰਾਹ ਕੋਈ ਨਹੀਂ।
ਭਾਰਤ ਦੇਸ਼ ਦੇ ਵਿੱਚ ਧਰਮ ਪਰਿਵਰਤਨ ਜਿਹੜਾ ਕੋਈ ਨਵੀਂ ਗੱਲ ਨਹੀਂ ਆ। ਅੱਜ ਜਿੰਨੇ ਇੱਥੇ ਮੁਸਲਮਾਨ ਵੀਰ ਨੇ, ਇਹਨਾਂ ਚੋਂ ਬਹੁਤੇ ਜਿਹੜੇ ਨੇ ਇੱਥੇ ਹੀ ਕਨਵਰਟ ਹੋਏ ਨੇ, ਬਾਹਰੋਂ ਤੇ ਬਹੁਤ ਥੋੜ੍ਹੇ ਆਏ ਸੀ। ਜਿਹੜਾ ਉੱਥੇ ਵਰਨ ਵੰਡ ਦੀ ਵਿਵਸਥਾ ਹੈ, ਊਚ ਨੀਚ ਦੀ ਵਿਵਸਥਾ ਹੈ, ਉਹਦੀ ਵਜ੍ਹਾ ਕਰਕੇ ਛੋਟੇ ਜਿਨ੍ਹਾਂ ਨੂੰ ਜ਼ਾਤਾਂ ਕਿਹਾ ਜਾਂਦਾ, ਮੈਂ ਕਿਸੇ ਨੂੰ ਛੋਟੀ ਜ਼ਾਤ ਨਹੀਂ ਸਮਝਦਾ, ਖਿਮਾ ਕਰਨਾ, ਮੈਂ ਸਭ ਨੂੰ ਬਰਾਬਰ ਦੇ ਮਨੁੱਖ ਸਮਝਦਾ। ਸਾਡੇ ਗੁਰੂ ਨੇ ਸਾਨੂੰ ਇਹ ਗੱਲ ਨਹੀਂ ਸਮਝਾਈ। ਉਹਦੀ ਵਜ੍ਹਾ ਕਰਕੇ ਕਨਵਰਜਨ ਹੁੰਦੀਆਂ ਰਹੀਆਂ। ਅਤੇ ਜੇ ਅੱਜ ਸਿੱਖ ਕੌਮ ਦੇ ਵਿੱਚੋਂ ਕਨਵਰਜਨ ਹੋ ਰਹੀਆਂ ਨੇ, ਤੇ ਇਹਦਾ ਮਤਲਬ ਅਸੀਂ ਵੀ ਆਪਣੇ ਸਿਧਾਂਤ ਤੋਂ ਥਿੜਕ ਗਏ ਹਾਂ, ਅਸੀਂ ਵੀ ਉਹ ਬਰਾਬਰ ਦਾ ਸਤਿਕਾਰ ਨਹੀਂ ਦਿੱਤਾ। ਅਸਲ ਗੱਲ ਤਾਂ ਇਹ ਹੈ ਕਿ ਸ਼੍ਰੋਮਣੀ ਕਮੇਟੀ ਆਪਣੇ ਫਰਜ਼ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਹੈ। ਉਹਨਾਂ ਸਿੱਖੀ ਸਿਧਾਂਤ ਦੱਸੇ ਹੀ ਨਹੀਂ, ਸਿੱਖਾਂ ਨੂੰ ਨਹੀਂ ਦੱਸੇ, ਦੂਜਿਆਂ ਨੂੰ ਤਾਂ ਕੀ ਦੱਸਣਾ, ਅਸੀਂ ਦੂਜਿਆਂ ਨੂੰ ਕੀ ਦੱਸਣਾ ਨੇ।
ਅਜਿਹੇ ਬਾਬਿਆਂ ਦੀ ਐਂਟਰੀ ਜਦੋਂ ਪੰਜਾਬ 'ਚ ਹੁੰਦੀ ਹੈ, ਖਾਸ ਤੌਰ 'ਤੇ ਧੀਰੇਂਦਰ ਸ਼ਾਸਤਰੀ ਵਰਗਿਆਂ ਦੀ, ਤੇ ਦਰਬਾਰ ਸਾਹਿਬ ਦੇ ਵਿੱਚੋਂ ਆ ਕੇ ਅਜਿਹੀ ਬਿਆਨਬਾਜ਼ੀ ਕਰਨੀ, ਹਿੰਦੂਤਵ ਜਾਂ ਹਿੰਦੂ ਰਾਸ਼ਟਰ ਦੀ ਗੱਲ ਉੱਥੋਂ ਜਦੋਂ ਸ਼ੁਰੂ ਹੋਣ ਲੱਗ ਜਾਂਦੀ ਹੈ, ਤੇ ਬਹੁਤ ਸਾਰੇ ਬਿਆਨ ਮੈਂ ਉੱਥੇ ਜਦੋਂ ਕਮੈਂਟ ਬਾਕਸ ਦੇ ਵਿੱਚ ਮੈਂ ਖੰਗਾਲ ਰਿਹਾ ਸੀ ਤੇ ਬਹੁਤ ਸਾਰੇ ਅਜਿਹੇ ਸੀ, ਕਹਿੰਦੇ ਕਿ ਇਹ ਭਾਰਤ ਪੰਜਾਬ ਨੂੰ ਵੱਖਰੇ ਤਰੀਕੇ ਦੇ ਨਾਲ ਇੱਕ ਨਵੀਂ ਅੱਗ ਦੇ ਵਿੱਚ ਝੋਕਣ ਦੀ ਕੋਸ਼ਿਸ਼ ਹੋਈ ਕਿ ਇਸ ਤੋਂ ਬਾਅਦ ਕਿ ਹਿੰਦੂ ਰਾਸ਼ਟਰ ਦਾ ਇਸੇ ਤਰ੍ਹਾਂ ਪ੍ਰਚਾਰ ਕਰਨਾ, ਕਿਉਂਕਿ ਉਹ ਜਦੋਂ ਉਸ ਦੀਆਂ ਵੀਡੀਓਜ਼ ਦੇਖਦੇ ਆ, ਉਹ ਕਹਿੰਦਾ ਕਿ ਜਿਹੜੇ ਸਾਡੇ ਖਿਲਾਫ ਨਾਅਰੇ ਲਾਉਂਦੇ ਨੇ ਉਹਨਾਂ ਨੂੰ ਮਾਰ ਦਿਓ, ਜਾਂ ਕੋਈ ਕਈ ਇਸ ਅਜਿਹੇ ਬਿਆਨ ਉਹਦੇ ਵੀਡੀਓਜ਼ ਦੇ ਵਿੱਚ ਪਏ ਨੇ। ਅਜਿਹੇ ਬਾਬੇ ਦੀ ਐਂਟਰੀ ਜਦੋਂ ਇਸ ਤਰ੍ਹਾਂ ਦੇ ਨਾਲ ਦਰਬਾਰ ਸਾਹਿਬ 'ਚੋਂ ਆ ਕੇ ਹੁੰਦੀ ਹੈ, ਲੱਗਦਾ ਕਿ ਮਾਹੌਲ ਵੱਖਰੇ ਪਾਸੇ ਵੀ ਲੈ ਕੇ ਜਾਇਆ ਜਾ ਸਕਦਾ 2024 'ਚ ਇਹਦਾ ਫਾਇਦਾ ਲੈਣ ਵਾਸਤੇ?
ਨਹੀਂ, ਤੁਸੀਂ ਇਹਨੂੰ ਨਾ ਹੋਰ ਰੂਪ ਦੇ ਵਿੱਚ ਦੇਖੋ। ਮੈਂ ਜਿਸ ਤਰ੍ਹਾਂ ਤੱਕ ਸਮਝਣਾ, ਬੀਜੇਪੀ ਪੰਜਾਬ ਦੇ ਵਿੱਚ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਜੇ ਤੱਕ ਅਕਾਲੀ ਦਲ ਨਾਲ ਮਿਲ ਕੇ ਉਹ ਸਰਕਾਰ ਬਣਾਉਂਦੇ ਰਹੇ, ਉਹਨਾਂ ਦਾ ਕੰਮ ਚੱਲਦਾ ਰਿਹਾ। ਅੱਜ ਪੋਜੀਸ਼ਨ ਹੈ ਕਿ ਅਕਾਲੀ ਦਲ ਨਾਲੋਂ ਇੱਕ ਤੇ ਉਹਨਾਂ ਦਾ ਅੱਡ ਹੋ ਗਏ, ਉਸ ਤੋਂ ਵੀ ਉੱਤੇ ਅਕਾਲੀ ਦਲ ਸਿੱਖ ਕੌਮ ਦੇ ਵਿੱਚੋਂ ਰਿਜੈਕਟ ਹੋ ਗਿਆ। ਸਰਕਾਰ ਬਣਨ ਦਾ ਤਰੀਕਾ ਹੁੰਦਾ ਸੀ ਵੀ ਬਹੁਤ ਸਾਰੇ ਸਿੱਖ ਪ੍ਰਭਾਵਿਤ ਸਨ ਅਕਾਲੀ ਦਲ ਤੋਂ, ਉਹ ਇਸ ਕਰਕੇ ਵੋਟ ਪਾਉਂਦੇ ਸਨ। ਹਿੰਦੂ ਵੋਟ ਕੁਝ ਬੀਜੇਪੀ ਤੋਂ ਮਿਲ ਜਾਂਦਾ ਸੀ, ਸਰਕਾਰ ਦਾ ਕੰਮ ਚੱਲ ਜਾਂਦਾ ਸੀ। ਇੱਕ ਤੇ ਬੀਜੇਪੀ ਇੰਨੀ ਐਕਸਪੋਜ਼ ਹੋਈ ਹੈ ਪੰਜਾਬ ਦੇ ਵਿੱਚ ਕਿ ਬੀਜੇਪੀ ਦਾ ਕੈਡਰ ਪਹਿਲੇ ਨਾਲੋਂ ਘਟਿਆ। ਕੁਝ ਉਹਨਾਂ ਨੇ ਆਪਣੀ ਜਗ੍ਹਾ ਬਣਾਉਣ ਦੇ ਵਾਸਤੇ ਕਾਂਗਰਸ ਦੇ ਵਿੱਚੋਂ, ਅਕਾਲੀ ਦਲ ਦੇ ਵਿੱਚੋਂ ਬਹੁਤ ਸਾਰੀ ਲੀਡਰ ਖਿੱਚੇ। ਇਹ ਆਪੇ ਨਹੀਂ ਗਏ, ਇਹ ਖਿੱਚੇ ਗਏ ਨੇ। ਇਹਨਾਂ ਨੂੰ ਕੁਝ ਨਾ ਕੁਝ ਲਾਲਚ ਦੇ ਕੇ ਜਾਂ ਕਿਸੇ ਤਰ੍ਹਾਂ ਵੀ ਜਿਹੜਾ ਪ੍ਰਭਾਵਿਤ ਕੀਤਾ ਗਿਆ। ਉਹਨਾਂ ਸੋਚਿਆ ਸੀ ਕਿ ਇਹਦੇ ਨਾਲ ਸ਼ਾਇਦ ਸਾਡਾ ਜਿਹੜਾ ਬੜਾ ਚੰਗਾ ਆਧਾਰ ਬਣ ਜਾਏਗਾ ਪੰਜਾਬ ਦੇ ਵਿੱਚ। ਉਹਦਾ ਰਿਜ਼ਲਟ ਐਕਚੁਅਲੀ ਜੋ ਅੱਜ ਮੈਂ ਸਮਝਦਾ, ਔਰ ਇਹ ਵੀ ਉਹਨੂੰ ਅਸੈਸ ਕਰਦੇ ਹੋਣਗੇ, ਉਹ ਨੈਗੇਟਿਵ ਹੋਇਆ।
ਜਿਹੜਾ ਉਹਨਾਂ ਦਾ ਕਮਿਟਡ ਕੈਡਰ ਸੀ, ਜਿਹੜਾ ਪਹਿਲੇ ਦਿਨ ਤੋਂ ਉਹਨਾਂ ਦੇ ਨਾਲ ਚੱਲ ਰਿਹਾ ਸੀ, ਉਹ ਨਾਰਾਜ਼ ਹੋ ਗਿਆ ਕਿ ਅਸੀਂ ਕਦੋਂ ਦੇ ਉਮਰਾਂ ਲੰਘ ਗਈਆਂ ਇਹਨਾਂ ਦੇ ਨਾਲ ਤੇ ਇਹਨਾਂ ਸਾਡੇ ਉੱਤੇ ਲਿਆ ਕੇ ਜਿਹੜੇ ਨੇ ਬਾਹਰੋਂ ਲਿਆ ਕੇ ਬੰਦੇ ਬਿਠਾ ਦਿੱਤੇ ਨੇ। ਉਹ ਜਿਹੜਾ ਉਹਨਾਂ ਨੂੰ ਢਾਹ ਲੱਗੀ ਹੈ, ਉਹ ਹੁਣ ਉਹਨੂੰ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਦਾ ਇੱਕੋ ਤਰੀਕਾ ਹੈ ਕਿ ਇੱਥੇ ਹਿੰਦੂ ਸਿੱਖ ਦੇ ਨਾਂ 'ਤੇ ਪੋਲਰਾਈਜੇਸ਼ਨ ਕਰਾ ਦੇਣ। ਉਹ ਪੋਲਰਾਈਜੇਸ਼ਨ ਕਰਾਉਣ ਦੇ ਵਾਸਤੇ ਹੀ ਇੱਕ ਟੂਲ ਦੇ ਤੌਰ 'ਤੇ ਇਹਨੂੰ ਵਰਤਿਆ ਗਿਆ, ਇਹਨੂੰ ਭੇਜਿਆ ਗਿਆ। ਔਰ ਤੁਸੀਂ ਵੇਖੋ ਭੇਜਿਆ ਕਿੱਥੇ ਹੈ, ਜਿਹੜਾ BJP belt ਹੈ, ਪਠਾਨਕੋਟ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਸਾਰਾ, ਜਿੱਥੇ ਪਿਛਲੀਆਂ ਤਿੰਨ ਕੇ ਬਲਕਿ ਚਾਰ ਇਲੈਕਸ਼ਨਸ ਤੋਂ BJP ਦਾ ਕੈਂਡੀਡੇਟ ਹੀ ਜਿੱਤਦਾ ਰਿਹਾ। ਅਤੇ ਉਹਦਾ ਮੂਲ ਕਾਰਨ ਇਹੀ ਹੈ ਕਿ ਇੱਥੇ ਕਿਸੇ ਤਰ੍ਹਾਂ ਜਿਹੜਾ ਹੁਣ ਪੋਲਰਾਈਜੇਸ਼ਨ ਸਿਰਫ ਇਸ ਗੱਲ ਨਾਲ ਨਹੀਂ ਹੋਣੀ ਕਿ ਇੱਥੇ ਧੀਰੇਂਦਰ ਸ਼ਾਸਤਰੀ ਆਵੇ, ਉਹ ਆ ਕੇ ਕੋਈ ਇਹੋ ਜਿਹੇ ਉਲਟੇ ਸਿੱਧੇ ਬਿਆਨ ਦੇਵੇ ਜਿਹਦੇ ਨਾਲ ਆਪਸ ਦੇ ਵਿੱਚ ਖੜਕੇ ਵਾਲਾ ਮਾਹੌਲ ਬਣੇ। ਇੱਥੇ ਬਹੁਤ ਸਾਰੇ ਸਿੱਖ ਨੌਜਵਾਨ ਨੇ, ਨੌਜਵਾਨ ਵੀ ਨੇ ਵੀ ਦੂਸਰੇ ਵੀ ਨੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ। ਜੇ ਉਹ ਇੱਥੇ ਆ ਕੇ ਹਿੰਦੂ ਰਾਸ਼ਟਰ ਦੀ ਗੱਲ ਕਰੇਗਾ ਤੇ ਉਹ ਵੀ ਖਾਲਿਸਤਾਨ ਦੀ ਗੱਲ ਕਰਨਗੇ ਤੇ ਕੰਮ ਸ਼ੁਰੂ ਹੋ ਗਿਆ ਨਾ। ਬਸ ਇਹੀ ਉਹ ਚਾਹੁੰਦੇ ਨੇ ਔਰ ਉਹ ਸੁਭਾਵਿਕ ਹੈ, ਉਹ ਹੋਏਗਾ। ਜੇ ਧੀਰੇਂਦਰ ਸ਼ਾਸਤਰੀ ਨੂੰ ਹਿੰਦੂ ਰਾਸ਼ਟਰ ਮੰਗਣ ਦਾ ਅਧਿਕਾਰ ਹੈ, ਹਿੰਦੂ ਰਾਸ਼ਟਰ ਦੀ ਗੱਲ ਕਰਨ ਦਾ ਅਧਿਕਾਰ ਹੈ, ਤੇ ਫਿਰ ਕਿਸੇ ਨੂੰ ਵੀ ਭਾਰਤ ਦੇਸ਼ ਦੇ ਅੰਦਰ ਆਪਣਾ ਰਾਸ਼ਟਰ ਦੀ ਗੱਲ ਕਰਨ ਦਾ ਅਧਿਕਾਰ ਹੈ, ਖਾਲਿਸਤਾਨ ਮੰਗਣ ਵਾਲਿਆਂ ਨੂੰ ਖਾਲਿਸਤਾਨ ਮੰਗਣ ਦਾ ਅਧਿਕਾਰ ਹੈ, ਤਾਮਿਲਾਂ ਨੂੰ ਤਾਮਿਲ ਦੇਸ਼ ਮੰਗਣ ਦਾ ਅਧਿਕਾਰ ਹੈ। ਉਹਦੇ 'ਚ ਕੋਈ ਫਰਕ ਨਹੀਂ ਹੈ ਕਿ ਉਹ ਹਿੰਦੂ ਨੇ ਜਾਂ ਕੌਣ ਨੇ। ਇੱਥੇ ਦੀਆਂ ਅਲੱਗ-ਅਲੱਗ ਸਟੇਟ ਨੇ, ਅਲੱਗ-ਅਲੱਗ ਬੋਲੀਆਂ ਨੇ, ਅਲੱਗ-ਅਲੱਗ ਕਲਚਰ ਹੈ। ਹਰ ਕਲਚਰ ਨੂੰ ਆਪਣੇ ਤਰੀਕੇ ਨਾਲ ਆਪਣੀ ਆਜ਼ਾਦ ਹਸਤੀ ਬਣਾਉਣ ਦਾ ਹੱਕ ਹੈ, ਕੁਦਰਤੀ ਹੱਕ ਹੈ।
ਧੀਰੇਂਦਰ ਸ਼ਾਸਤਰੀ ਦਾ ਪੱਗ ਬੰਨ੍ਹ ਕੇ ਆਉਣਾ ਤੇ ਉਹਦੇ ਨਾਲ ਇੰਦਰਜੀਤ ਨਿੱਕੂ ਵਰਗੇ ਸਿੰਗਰਾਂ ਦਾ ਹੋਣਾ, ਇਹਦੇ ਪਿੱਛੇ ਵੀ ਕੁਛ ਮੰਨਦੇ ਹੋ ਕਿ ਇਹਦੇ ਪਿੱਛੇ ਵੀ ਕੋਈ ਇੱਕ ਪਲੈਨਿੰਗ ਤਿਆਰ ਕੀਤੀ ਗਈ ਹੈ ਕਿ ਪੱਗ ਬੰਨ੍ਹ ਕੇ ਦਰਬਾਰ ਸਾਹਿਬ ਜਾਣਾ, ਕਿਉਂਕਿ ਦਰਬਾਰ ਸਾਹਿਬ ਤਾਂ ਹਰ ਇੱਕ ਕਿਸੇ ਵੀ ਤਰੀਕੇ ਆ ਸਕਦਾ, ਪਰ ਇਸ ਤਰ੍ਹਾਂ ਦਸਤਾਰ ਸਜਾ ਕੇ ਉੱਥੇ ਪਹੁੰਚਣਾ?
ਨਹੀਂ, ਮੈਂ ਇਹਨੂੰ ਸਾਜ਼ਿਸ਼ ਨਾਲੋਂ ਮੈਂ ਇਹਨੂੰ ਪਖੰਡ ਸਮਝਦਾ। ਨਿੱਕੂ ਆਪ ਕਿੰਨਾ ਕੁ ਸਿੱਖ ਹੈ? ਸਭ ਤੋਂ ਵੱਡੀ ਗੱਲ, ਜਿਸ ਵੇਲੇ ਉਹ ਜਾ ਕੇ ਇਹਦੇ ਪੈਰਾਂ 'ਚ ਬਹਿ ਗਿਆ ਤੇ ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ 'ਤੇ ਵਿਸ਼ਵਾਸ ਉਹਨੂੰ ਨਹੀਂ ਰਿਹਾ ਨਾ। ਜਿਹਨੂੰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਹੈ ਨਾ, ਉਹ ਕਿਸੇ ਮਨੁੱਖ ਦੇ ਪੈਰਾਂ 'ਚ ਜਾ ਕੇ ਬਹਿ ਹੀ ਨਹੀਂ ਸਕਦਾ, ਉਹਦੇ ਆਲੇ ਦੁਆਲੇ ਫਿਰ ਹੀ ਨਹੀਂ ਸਕਦਾ। ਇਹਦਾ ਮਤਲਬ ਉਹਦਾ ਗੁਰੂ ਗ੍ਰੰਥ ਸਾਹਿਬ ਨਾਲੋਂ ਵਧੇਰੇ ਵਿਸ਼ਵਾਸ ਇਹਦੇ ਉੱਤੇ ਹੈ। ਇਹ ਇੱਕ ਪਖੰਡ ਹੈ ਵੀ ਜਿਹੜਾ ਆਵੇ ਉਹਦੇ ਪੱਗ ਬੰਨ੍ਹਾ ਦਿਓ। ਮੈਂ ਤਾਂ ਇਸ ਗੱਲ ਦਾ ਬੜਾ ਵਿਰੋਧੀ ਹਾਂ। ਜਿਹੜੀ ਗੱਲ ਤੁਸੀਂ ਕਹੀ ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ ਵੀ ਆਪਣੇ ਓਰੀਜਨਲ ਰੂਪ 'ਚ ਵੀ ਆ ਸਕਦਾ, ਅਸੀਂ ਕੋਈ ਮਨ੍ਹਾ ਥੋੜ੍ਹੀ ਕੀਤਾ। ਇੱਕ ਭੇਖ ਬਣਾਉਣ ਦੀ ਕੀ ਲੋੜ ਹੈ? ਭੇਖ ਦਾ ਤਾਂ ਸਿੱਖੀ ਦੇ ਵਿੱਚ ਸਥਾਨ ਹੀ ਕੋਈ ਨਹੀਂ।
ਸਿੱਖੀ ਤੇ ਭੇਖ ਨੂੰ ਬਿਲਕੁਲ ਰਿਜੈਕਟ ਕਰਦੀ ਹੈ। ਮੈਂ ਪਹਿਲਾਂ ਗੱਲ ਕੀਤੀ ਵੀ ਸਿਧਾਂਤਕ ਤੌਰ ਤੇ ਉਹਨਾਂ ਦਾ ਕੋਈ ਮੇਲ ਨਹੀਂ ਨਾ, ਉਹ ਸਿਧਾਂਤਕ ਤੌਰ ਤੇ ਤਾਂ ਨਹੀਂ ਆਇਆ, ਉਹ ਤਾਂ ਇੱਕ ਵਿਖਾਵਾ ਕਰਨ ਲਈ ਆਇਆ, ਭੇਖ ਬਣਾਇਆ। ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਬਸ ਉਹ ਕਰਨਾ ਹੈ।
ਲੱਗਦਾ ਕਿ ਸਿੱਖਾਂ ਤੇ ਪ੍ਰਭਾਵ ਪਏਗਾ, ਕਿਉਂਕਿ ਜਿਸ ਹਿਸਾਬ ਦੇ ਨਾਲ ਇਕੱਠ ਹੋ ਰਹੇ ਨੇ, ਵੱਡੇ ਇਕੱਠ ਵਿਖਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਲੱਗਦਾ ਸਿੱਖਾਂ ਦੀ ਪੋਲਰਾਈਜੇਸ਼ਨ ਵੀ ਕਰਨ 'ਚ ਕਾਮਯਾਬ ਹੋ ਜਾਏਗਾ Baba Bageshwar ਵਾਲਾ?
ਨਹੀਂ, ਜੇ ਤੁਸੀਂ ਕਹੋ ਵੀ ਸਿੱਖਾਂ ਦੀ ਪੋਲਰਾਈਜੇਸ਼ਨ ਟੁਵਰਡਸ ਬੀਜੇਪੀ ਕਰਨ 'ਚ ਕਾਮਯਾਬ ਹੋ ਜਾਏਗਾ ਤੇ ਮੈਂ ਨਹੀਂ ਮੰਨਦਾ। ਕੋਈ ਇੱਕਾ ਦੁੱਕਾ ਹੋ ਸਕਦੇ ਨੇ, ਉਹ ਹੁਣ ਵੀ ਆਏ ਨੇ, ਉਸ ਤੋਂ ਉੱਤੇ ਨਹੀਂ। ਹਾਂ, ਇਹ ਪੋਲਰਾਈਜੇਸ਼ਨ ਵੀ ਸਿੱਖ ਹਿੰਦੂ ਦੇ ਵਿੱਚ ਕੋਈ ਪਾੜ ਪਾ ਕੇ ਚਲਾ ਜਾਵੇ ਆਪਣੀ ਬਿਆਨਬਾਜ਼ੀ ਨਾਲ, ਸਿੱਖ ਹਿੰਦੂ ਦੇ ਮਨਾਂ ਦੇ ਵਿੱਚ ਕੋਈ ਨਫ਼ਰਤ ਪੈਦਾ ਕਰਕੇ ਚਲਾ ਜਾਏ, ਉਹ ਹੋ ਸਕਦਾ, ਉਹਦਾ ਖਤਰਾ ਪੂਰਾ, ਉਹਦੇ ਅਸਾਰ ਵੀ ਪੂਰੇ ਨੇ। ਇਸੇ ਲਈ ਉਹਨੂੰ ਭੇਜਿਆ ਗਿਆ, ਆਇਆ ਨਹੀਂ, ਭੇਜਿਆ ਗਿਆ, ਇਸੇ ਲਈ ਭੇਜਿਆ ਗਿਆ। ਇੱਥੇ ਜਿਸ ਵੇਲੇ ਆ ਕੇ ਉਹ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰਕੇ ਜਾਏਗਾ ਤੇ ਫਿਰ ਖਾਲਿਸਤਾਨ ਦੀਆਂ ਗੱਲਾਂ ਵੀ ਹੋਣਗੀਆਂ, ਤੇ ਫਿਰ ਉਹ ਪਾੜ ਜਿਹੜਾ ਉਹ ਪਏਗਾ। ਇਸ ਮਕਸਦ ਲਈ ਭੇਜਿਆ ਗਿਆ, ਉਹਦੇ ਵਿੱਚ ਉਹ ਕੋਸ਼ਿਸ਼ ਕਰ ਰਿਹਾ ਔਰ ਮੈਨੂੰ ਲੱਗਦਾ ਉਹ ਕਾਮਯਾਬ ਹੋਏਗਾ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਚੋਣਾਂ ਦੇ ਨੇੜੇ ਬਾਬਿਆਂ ਦਾ ਜ਼ਿਕਰ ਜ਼ਰੂਰ ਰਹਿੰਦਾ। ਬੇਸ਼ੱਕ ਜਦੋਂ ਬੇਅਦਬੀ ਗੋਲੀਕਾਂਡ ਹੁੰਦੀ ਹੈ ਬਰਗਾੜੀ ਦੇ ਵਿੱਚ, ਸਰਸੀ ਵਾਲੇ ਬਾਬੇ ਦਾ ਬਹੁਤ ਜ਼ਿਕਰ ਰਿਹਾ ਕਿ ਉਹਨਾਂ ਦਾ ਹੱਥ ਇਸ ਚੀਜ਼ ਦੇ ਵਿੱਚ ਰਹਿੰਦਾ, ਤੇ ਪਰ ਜੇ ਹੁਣ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਪੋਲਰਾਈਜੇਸ਼ਨ ਇਸ ਤਰੀਕੇ ਦੇ ਨਾਲ ਹੁੰਦੀ ਹੈ ਤਾਂ Baba Bageshwar ਧਾਮ ਵਾਲੇ ਬਾਬੇ ਦੀ ਐਂਟਰੀ ਵੀ ਬਹੁਤ ਵੱਡਾ ਮਾਇਨੇ ਪੰਜਾਬ ਦੀਆਂ ਚੋਣਾਂ ਦੇ ਵਿੱਚ ਰੱਖੇਗੀ। ਖੈਰ, ਇਹ ਆਉਣ ਵਾਲੇ ਸਮੇਂ ਦੇ ਉੱਤੇ ਹੈ ਕਿ ਇਸ ਦੀ ਬਿਆਨਬਾਜ਼ੀ ਕਿੱਧਰ ਨੂੰ ਜਾਂਦੀ ਹੈ ਤੇ ਇਸ ਦੀ ਬਿਆਨਬਾਜ਼ੀ ਦੇ ਆਧਾਰ ਤੇ ਕੀ ਪੰਜਾਬ ਦੀ ਸਰਕਾਰ ਕੋਈ ਵੱਖਰਾ ਐਕਸ਼ਨ ਲਏਗੀ। ਜੇ ਇੱਕ ਵੰਡਣ ਵਾਲੀ ਗੱਲ, ਵਾਕਿਆ ਵੰਡਣ ਦੀ ਗੱਲ ਕਰਦਾ ਹੈ ਕਿਸੇ ਤਰੀਕੇ ਦੇ ਨਾਲ, ਤਾਂ ਕਿਹੋ ਜਿਹਾ ਪੰਜਾਬ ਦੀ ਸਰਕਾਰ ਦੇ ਵੱਲੋਂ ਰੁਖ ਅਪਣਾਇਆ ਜਾਂਦਾ, ਇਹ ਵੀ ਬਹੁਤ ਵੱਡੇ ਸਵਾਲ ਹੋਣਗੇ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।